ਹੈਲੋ ਗਾਇਸ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਆਏ ਹੋਏ ਆ ਖੇਤ ਤੇ ਅੱਜ ਆਪਾਂ ਕਰਨਾ ਕੱਦੂ। ਤੇ ਮੌਸਮ ਤੋਂ ਖਰਾਬ ਹੋਇਆ ਪਿਆ ਹੈਗਾ, ਲੱਗਦਾ ਮੀਂਹ ਮੂੰਹ ਵੀ ਸਿੱਟ ਦੂ ਰੱਬ। ਤੇ ਆਹ ਕੱਲ ਲਵਾਤੀ ਤੀ ਆਪਾਂ ਜੀਰੀ, ਤੇ ਹੁਣ ਉਹ ਵਾਹਣ 'ਚ ਪੈ ਰਿਹਾ, ਫਿਰ ਆਪਾਂ ਕਰਦੇ ਹਾਂ ਇਹਦੇ ਬਾਅਦ 'ਚ ਕੱਦੂ। ਮੌਸਮ ਦੇਖੋ ਪੂਰਾ ਘੁਲਿਆ ਪਿਆ ਹੈਗਾ, ਸਿੱਟੂ ਲੱਗਦਾ ਮੀਂਹ ਅੱਜ। ਅੱਜ ਸਿੱਟੂ ਮੀਂਹ, ਹਟਦਾ ਨਹੀਂ ਅੱਜ। ਤੇ ਆਹ ਆਪਣਾ ਕੋਠਾ, ਤੁਹਾਨੂੰ ਕੋਠਾ ਦਿਖਾਉਣੇ ਆ। ਆਹ ਖੜਾ ਆਪਣਾ ਟਰੈਕਟਰ, ਬਸ ਕੱਦੂ ਕਰਨ ਦੀ ਤਿਆਰੀ ਆ, ਬਸ ਕੇਰਾਂ ਵਾਹਣ ਭਰ ਜੇ। ਕ੍ਰੋਸ ਕਰੂਸ ਪਾਇਆ ਖੜਾ, ਰੂਟਾ ਫਿੱਟਰ ਨਾਲ ਹੀ ਕਰਾਂਗੇ। ਤੇ ਆਹ ਆਪਣਾ ਕੋਠਾ ਪਈ ਜਾਂਦਾ ਮੋਟਰ ਦਾ ਪਾਣੀ। ਪਾਣੀ ਇੱਕ ਤਾਂ ਮੋਟਰ ਇੱਕੋ ਆ ਤੇ ਲਾਈਟ ਵੀ ਘੱਟ ਆਉਂਦੀ, ਅੱਠ ਕੁ ਘੰਟੇ ਲਾਈਟ ਆਉਂਦੀ ਆ, ਤਾਂ ਕਰਕੇ ਇਕੱਠਾ ਨਹੀਂ ਹੁੰਦਾ ਕੱਦੂ, ਕਿੱਲਾ ਕਿੱਲਾ ਕੁ ਕਰਨਾ ਪੈਂਦਾ। ਤੁਹਾਨੂੰ ਅੰਦਰੋਂ ਦਿਖਾਉਣਾ ਕੋਠਾ ਆਪਣਾ, ਸਿਸਟਮ ਪੂਰਾ ਲਾ ਰੱਖਿਆ ਰੇੜੂਏ ਵਾਲਾ, ਇਹ ਲਾਣੇਦਾਰ ਦੇ ਕੰਮ ਨੇ। ਇਹਨੂੰ ਉੱਤੇ ਧਰ ਦਿੰਦੇ ਆ ਕੋਠੇ ਦੇ, ਫਿਰ ਸੁਣਦਾ ਪਿੰਡ ਤੱਕ ਇਹ। ਤੇ ਜਿਹੜੀ ਗੱਲ ਦਾ ਡਰ ਸੀ ਉਹ ਵੀ ਹੋ ਗਿਆ, ਮੀਂਹ ਵੀ ਆ ਗਿਆ, ਹਨੇਰੀ ਦਾ ਫੁੱਲ ਚੱਲ ਪਈ। ਆਹ ਦੇਖੋ, ਪਹਿਲਾਂ ਹਨੇਰੀ ਨੇ ਕੁੱਪ ਦਾ ਕੀ ਹਾਲ ਕਰਿਆ। ਆਹ ਹਜੇ ਵਧੀਆ ਖੜਾ, ਹਜੇ ਨਹੀਂ ਹਿੱਲਿਆ, ਆਹ ਡਿੱਗ ਗਿਆ। ਇਹਨੂੰ ਪਤਾ ਨਹੀਂ ਵਾਢਾ ਲਾਇਆ ਸੀ ਤਾਂ ਡਿੱਗ ਗਿਆ। ਤੁਹਾਨੂੰ ਮਸ਼ੀਨ ਦਿਖਾਉਣਾ ਟੋਕੇ ਵਾਲੀ, ਟੋਕਾ ਤਾਂ ਕਰਤਾ, ਪਹਿਲਾਂ ਖੜਕਾ ਵਾਲਾ ਕਰਦੀ ਸੀ ਤਾਂ ਨਹੀਂ ਲੈ ਕੇ ਆਇਆ ਮੈਂ। ਆਹ ਤੁਸੀਂ ਕਿਉਂ ਡਰੀ ਜਾਂਦੇ ਹੋ? ਹੈਂ, ਤੁਹਾਡੇ ਲਈ ਤਾਂ ਵਧੀਆ ਮੌਸਮ। ਇਹ ਵਿਚਾਰੇ ਡਰੀ ਜਾਂਦੇ ਨੇ ਹਨੇਰੇ ਮੀਂਹ ਨੂੰ ਦੇਖ ਦੇਖ। ਦੇਖੋ ਉਧਰ, ਉਧਰ ਦੇਖੋ ਕੀ ਬੁਰਾ ਹਾਲ ਕੀਤਾ। ਪੂਰੀ ਹਨੇਰੀ ਚੱਲ ਰਹੀ ਆ, ਮਿੱਟੀ ਮਿੱਟੀ ਦਾ ਉਧਰ ਖੱਡਾ ਹੈਗਾ ਨਾ, ਤਾਂ ਕਰਕੇ ਉਹਦੀ ਸਾਰੀ ਮਿੱਟੀ ਚੱਕ ਕੇ ਮਾਰੀ। ਆ ਇੱਧਰ ਦੇਖੋ ਕੀ ਹਾਲ ਆ, ਸੂਰਜ ਇੱਧਰੋਂ ਚੜ੍ਹਦਾ ਹੁੰਦਾ, ਲਾਲੀ ਇੱਧਰੋਂ ਉੱਠਣੀ ਚਾਹੀਦੀ ਹੈ, ਤੇ ਅੱਜ ਸਵੇਰੇ ਜਿੱਥੇ ਸੂਰਜ ਡੁੱਬਦਾ ਉੱਧਰੋਂ ਲਾਲੀ ਉੱਠ ਖੜੀ, ਪਤਾ ਨਹੀਂ ਕੀ ਚੱਕਰ ਹੈ। ਪਰ ਨਹੀਂ, ਹਨੇਰੀ ਹੈ, ਹਨੇਰੀ ਦੀ ਹੈ। ਕਹਿੰਦੇ ਜਮਾ ਬੇਕਾਰ ਕੰਮ ਹੋ ਗਿਆ, ਜਮਾ ਬੇਕਾਰ ਕੰਮ। ਹਨੇਰੀ ਆਈ ਤੇ ਲਾਈਟ ਵੀ ਭਜਾ ਤੀ, ਪਾਣੀ ਤਾਂ ਪਹਿਲੀ ਨਹੀਂ ਪਿਆ ਵਾਹਣ ਤੇ, ਤੇ ਹੁਣ ਲਾਈਟ ਵੀ ਕੱਟਤੀ। ਮੈਨੂੰ ਲੱਗਦਾ ਅੱਜ ਔਖਾ ਕਰੂ ਕੱਦੂ। ਬਾਰਾਂ ਵਜੇ ਫੇਰ ਲਾਈਟ ਵਗ ਜੂ, ਲਾਈਟ ਭਜਾ ਤੀ। ਆਹ ਮੰਜਾ ਇਹ ਵੀ ਲੈ ਗਈ ਸੀ ਢਾ ਕੇ, ਉੱਥੋਂ ਲੈ ਚੱਕ ਕੇ ਇਹਨੂੰ। ਲਓ ਜੀ, ਕਹਿੰਦੇ ਪਿੰਡੋਂ ਫੋਨ ਆ ਗਿਆ, ਪਿੰਡ ਕਹਿੰਦੇ ਮੀਂਹ ਬਹੁਤ ਪੈ ਰਿਹਾ, ਆਪਣੇ ਉਰੇ ਕੋਈ ਕਣੀ ਵੀ ਨਹੀਂ ਡਿੱਗੀ ਹੈ। ਪਿੰਡ ਦਾ ਬੜਾ ਫਰਕ ਵੀ ਨਹੀਂ, ਆਪਣਾ ਪਿੰਡ ਉਹ ਰਿਹਾ ਥੋੜ੍ਹੀ ਦੂਰ, ਉਹ ਗੁਰਦੁਆਰਾ ਤੁਹਾਨੂੰ ਦਿਖਦਾ ਹੋਊ। ਇੰਨਾ ਕੁ ਫਰਕ ਆਪਣੇ ਪਿੰਡ ਦਾ, ਬਸ ਕਿਲੋਮੀਟਰ ਦੂਰ ਖੇਤ ਆ, ਫਿਰ ਵੀ ਕਹਿੰਦੇ ਮੀਂਹ ਫੁੱਲ ਪੈ ਰਿਹਾ ਪਿੰਡ ਆਪਣੇ ਤੇ ਉਰੇ ਹਜੇ ਕਵੀ ਕਣੀ ਨਹੀਂ ਡਿੱਗੀ ਹੈਗੀ। ਬਸ ਫਿਰ ਆਪਣੇ ਪਿੰਡੋਂ ਕੰਨੀ ਨਹੀਂ, ਇੱਧਰ ਨਹੀਂ ਹਵਾ ਆਉਂਦੀ ਬਸ ਆਪਣੇ ਵੀ, ਫਿਰ ਇਹਦਾ ਮਤਲਬ ਪਹੁੰਚਣ ਵਾਲੀ ਆ ਮੀਂਹ। ਹਾਂਜੀ, ਮੈਸੇਜ ਵੀ ਆ ਗਿਆ ਗਰੁੱਪ 'ਚ, ਕਹਿੰਦੇ ਮੌਸਮ ਖਰਾਬ ਹੋਣ ਕਰਕੇ ਤੁਹਾਡੀ ਬਿਜਲੀ ਕੱਟ ਦਿੱਤੀ ਗਈ ਹੈ। ਤਾਂ ਵਧੀਆ ਗੱਲ ਆ ਭਾਈ, ਤੁਹਾਨੂੰ ਇਹ ਕੱਟ ਦਿੱਤੀ ਹੈ। ਸਾਡਾ ਤਾਂ ਟਰੈਕਟਰ ਡਿੱਕੀ ਜਾਂਦਾ ਖੜਾ, ਕਹਿੰਦਾ ਕੱਦੂ ਕਦੋਂ ਕਰਾਉਂਗੇ। ਹੁਣ ਇਹਨੂੰ ਕੀ ਕਹੀਏ ਵੀ ਹੁਣ ਮੌਸਮ ਹੀ ਖਰਾਬ ਹੋ ਗਿਆ, ਖੜ ਜਾ ਦੋ ਘੰਟੇ, ਹੁਣ ਜਦੋਂ ਲਾਈਟ ਆਊ ਉਦੋਂ ਹੀ ਹੋਊ ਕੱਦੂ।
ਇੱਕ ਤੁਹਾਨੂੰ ਚੀਜ਼ ਲਾਈਵ ਦਿਖਾਉਣੀ ਰਹਿ ਗਈ ਤੇ ਲੰਘ ਗਿਆ ਲਾਈਵ। ਉਰੇ ਆਪਣੇ ਕਤੂਰੇ ਸੂਏ ਹੋਏ, ਕੁੱਤੀ ਸੂਈ ਹੋਈ ਸੀ, ਹੈਗੇ ਸੀ ਸੱਤ ਅੱਠ ਕਤੂਰੇ ਸੀ ਅਜੇ, ਥੋੜੇ ਕੁ ਦਿਨਾਂ, ਦਸ ਕੁ ਦਿਨਾਂ ਦੀ ਕਤੂਰੇ ਸੀ। ਤੇ ਆ ਜਦੋਂ ਹਨੇਰੀ ਆਈ, ਕੱਲਾ ਕੱਲਾ ਕਤੂਰਾ ਚੱਕ ਕੇ ਇੱਧਰ ਆਹ ਮੋਟਰ ਕੱਢੀ ਨੂੰ ਲੈ ਗਈ। ਪਤਾ ਨਹੀਂ ਉਹਨੂੰ ਕੀ ਲੱਗਿਆ ਵੀ ਪਤਾ ਨਹੀਂ ਵੀ ਅਮਰੂਦ ਦਾ ਕੋਈ ਡਾਣਾ ਡੂਣਾ ਨਾ ਟੁੱਟ ਕੇ ਡਿੱਗੇ। ਤੇ ਸਾ ਕੱਲਾ ਕੱਲਾ ਕਤੂਰਾ ਦੰਦਾਂ ਨਾਲ ਚੱਕ ਕੇ ਸੱਤ ਗੇੜੇ ਅੱਠ ਗੇੜੇ ਲਾਏ ਉਹਨੇ ਤੇ ਆਹ ਮੋਟਰ ਤੇ ਲੈ ਗਈ। ਐ ਨਹੀਂ ਪਤਾ ਹੁਣ ਇਹ ਮੋਟਰ ਤੋਂ ਗਾਹਾਂ ਲੰਘ ਗਈ ਤੇ ਕਿੱਧਰ ਭੱਗ ਗਈ। ਤੇ ਕਿੰਨਾ ਆਪਦੀ ਮਾਂ ਨੂੰ ਆਪਦੇ ਪੁੱਤ ਦਾ ਹੁੰਦਾ ਵੀ ਇਹਨਾਂ ਨੂੰ ਨਾ ਕੁਛ ਹੋ ਜਾਵੇ। ਸਾਰੇ ਕਤੂਰੇ ਲੈ ਗਈ ਚੱਕ ਕੇ। ਆਹ ਅਮਰੂਦਾਂ ਦਾ ਲੈ ਕੇ। ਆਪਣੇ ਟਰੈਕਟਰ ਦਾ ਲਾਈਟ ਦਾ ਵੀ ਬੁਰਾ ਹਾਲ ਆ ਇਹਦਾ, ਇਹ ਡਿੱਗੂ ਕੱਦੂ ਚ ਨਾ ਡਿੱਗੇ ਮੈਨੂੰ ਲੱਗਦਾ। ਸੱਤ ਅੱਠ ਵਾਰ ਕੱਢ ਕਸਤੀ ਲਾਈਟ ਜੀ ਫੇਰ ਢਿੱਲੀ ਹੋ ਜਾਂਦੀ ਹੈ, ਨਾਲੇ ਚਿਕ ਨਾਟ ਕਰੇ ਹੋਏ ਨੇ। ਇਹਨੂੰ ਮੈਨੇ ਮੇਰੀ ਸਲਾਹ ਵੀ ਖੋਲ ਕੇ ਧਰਨ ਚ ਫਾਇਦਾ, ਇਹ ਕੱਦੂ ਚ ਡਿੱਗੂ ਮੈਨੂੰ ਲੱਗਦਾ। ਬਾਪੂ ਕਹਿੰਦਾ ਮੈਂ ਕਰਦਾ ਲਾਈਟ ਨੂੰ ਲੋਟ, ਕਹਿੰਦਾ ਇਹਨੂੰ ਖੋਲ। ਚੱਲ ਆਪਾਂ ਇਹਨੇ ਖੋਲਦੇ ਹਾਂ, ਦੇਖਦੇ ਹਾਂ ਫਿਰ ਹੁੰਦੀ ਹੈ ਕਿ ਨਾ ਸੈੱਟ। ਲਓ ਜੀ, ਆਪਾਂ ਗਲ ਜਾ ਤਾਂ ਇਹਦਾ ਲਾਤਾ ਤੇ ਆਹ ਦੋ ਨਾਟੇ ਨੇ, ਇਹਨਾਂ ਨੂੰ ਦੇਖਦੇ ਹਾਂ। ਮੈਂ ਤਾਂ ਸੱਤ ਅੱਠ ਵਾਰ ਕੱਸ ਲਏ ਸਾਲੇ, ਫੇਰ ਢਿੱਲੇ ਹੋ ਜਾਂਦੇ। ਲਓ ਜੀ, ਕਹਿੰਦੇ ਹੁਣ ਨਹੀਂ ਹਿੱਲਣੀ ਚਾਹੀਦੀ, ਹੁਣ ਤਾਂ ਨਾਟ ਵੀ ਤਿੰਨ ਤਿੰਨ ਪਾ। ਹੈਲੋ, ਹਾਂਜੀ, ਕਿਵੇਂ ਹੋ? ਹਾਂਜੀ, ਮਸਾਂ ਮੀਂਹ ਹਟਿਆ, ਰੱਬ ਨੇ ਪੂਰੀਆਂ ਤਸੱਲੀਆਂ ਕਰਾ ਤੀਆਂ ਮੀਂਹ ਦੀਆਂ। ਪੂਰਾ ਪਾਇਆ ਮੀਂਹ ਜਿੰਨਾ ਪਵਾਉਣਾ ਸੀ ਰੱਜ ਕੇ, ਪੂਰਾ ਮੀਂਹ ਪਾਇਆ ਜਿੰਨਾ ਪਾਉਣਾ ਸੀ ਰੱਬ ਨੇ ਰੱਜ ਕੇ। ਤੇ ਹੁਣ ਆਪਾਂ ਕੱਦੂ ਵੀ ਮੀਂਹ ਦੇ ਪਾਣੀ ਨਾਲ ਕੀਤਾ, ਕਿਉਂਕਿ ਲਾਈਟ ਤਾਂ ਆਈ ਨਹੀਂ, ਲਾਈਟ ਤਾਂ ਹੁਣ ਤੱਕ ਨਹੀਂ ਆਈ। ਗਿਆਰਾਂ ਬਾਰਾਂ ਵੱਜ ਗਏ, ਲਾਈਟ ਨਹੀਂ ਆਈ ਹੈਗੀ। ਸਵੇਰ ਦੀ ਗਈ ਉਦੋਂ ਦੀ, ਜਦੋਂ ਆਪਾਂ ਤੁਹਾਨੂੰ ਦੱਸਿਆ ਸੀ ਹਨੇਰੀ ਝੱਖੜ ਆਇਆ ਸੀ, ਉਦੋਂ ਦੀ ਲਾਈਟ ਨਹੀਂ। ਤੇ ਹੁਣ ਆਪਾਂ ਕੱਦੂ ਮੀਂਹ ਦੇ ਪਾਣੀ ਨਾਲ ਹੀ ਕਰਿਆ। ਦੇਖੋ ਕੀ ਬੁਰਾ ਹਾਲ ਕਰਿਆ ਮੀਂਹ ਨੇ, ਟੋਬਾ ਬਣਾਤਾ ਬਾਈ ਦਾ ਵੀ। ਸਾਰੇ ਕੱਪੜੇ ਭਿਓ, ਬੜਾ ਬੁਰਾ ਹਾਲ ਕਰਿਆ ਮੀਂਹ ਨੇ, ਬੜਾ ਬੁਰਾ ਹਾਲ ਕਰਿਆ ਮੀਂਹ ਨੇ, ਬੜਾ ਬੁਰਾ ਹਾਲ। ਬਸ ਹੁਣ ਤਾਂ ਅੱਧਾ ਬਾਣ ਰਹਿ ਗਿਆ, ਅੱਧਾ ਤਾਂ ਲਾਤਾ ਬੰਦਿਆਂ ਨੇ ਤੇ ਅੱਧਾ ਰਹਿ ਗਿਆ। ਕੱਦੂ ਵਾਲੀ ਵੀਡੀਓ ਤਾਂ ਨਹੀਂ ਪਾਈ ਹੈਗੀ ਕਿਉਂਕਿ ਫੋਨ ਹੋ ਗਿਆ ਸੀ ਆਪਣਾ ਬੰਦ। ਵਾਲੀ ਹਨੇਰੀ ਮੀਂਹ ਕਰਕੇ ਨਾ ਤਾਂ ਲਾਈਟ ਹੀ ਸੀ ਵੀ ਚਾਰਜ ਲਾ ਲਈਏ, ਚਾਰਜ ਤਾਂ ਹੈਗਾ ਸੀ ਪਰ ਲਾਈਟ ਨਹੀਂ ਹੈਗੀ ਸੀ, ਤਾਂ ਕਰਕੇ ਡੈੱਡ ਹੋ ਗਿਆ ਫੋਨ। ਤਾਂ ਤਾਂ ਕੱਦੂ ਦੀ ਵੀਡੀਓ ਤਾਂ ਨਹੀਂ ਬਣੀ ਹੈਗੀ। ਤੇ ਹੁਣ ਆਪਾਂ ਕੱਲ੍ਹ ਨੂੰ ਕਰਾਂਗੇ ਕੱਦੂ। ਹੁਣ ਮਿਲਦੇ ਆ ਕੱਲ੍ਹ ਵਾਲੇ ਵਲੌਗ 'ਚ ਤੇ ਧੰਨਵਾਦ ਜੀ ਵੀਡੀਓ ਦੇਖਣ ਲਈ।